ਇੱਕ ਨਾ ਅੱਜ ਹੋਰ ਬੜੀ ਖਬਰ ਚਰਚਿਤ ਰਹੀ ਆ। Manjinder Singh Lalpura ਇੱਕ ਵਿਧਾਇਕ ਨੇ, ਅੱਗੇ ਵੀ ਉਹਨਾਂ ਦੇ ਦੋ ਤਿੰਨ ਪੰਗੇ ਜਿਹੜੇ ਬੜੇ ਚਰਚਿਤ ਰਹੇ ਆ।
ਜੀ। ਹੂੰ।
ਆ ਪਿੱਛੇ ਜੇ ਕੋਟ ਮੁਹੰਮਦ ਖਾਨ ਵਾਲਾ ਮਸਲਾ ਸੀਗਾ ਜਿਹੜਾ ਸਰਪੰਚ ਨੂੰ ਕਲੀਨ ਚਿੱਟ ਮਿਲੀ ਆ, ਉਹਦੇ 'ਚ ਵੀ। ਉਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਉਹ ਮਾਈਨਿੰਗ ਵਾਲੇ ਮਾਮਲੇ 'ਚ ਰੌਲਾ ਪੈ ਗਿਆ, ਐਸਐਸਪੀ ਦਾ ਤਬਾਦਲਾ ਤੱਕ ਹੋਇਆ, ਇਹਨਾਂ ਦੇ ਨੇੜ ਦੇ ਰਿਸ਼ਤੇਦਾਰ ਦੀਆਂ ਹਸਪਤਾਲ 'ਚੋਂ ਫੋਟੋਆਂ ਆਈਆਂ, ਬਹੁਤ ਕੁਝ ਹੋਇਆ।
ਜੀ। ਹੂੰ। ਜੀ।
ਇੱਕ ਜੇਈ ਦਾ ਮਾਮਲਾ ਆ ਗਿਆ, ਫਿਰ ਸ਼ਾਇਦ ਇੱਕ ਉਹ ਕੋਈ ਫੈਕਟਰੀ ਦਾ ਰੌਲਾ ਪੈ ਗਿਆ। ਮਤਲਬ ਕਿ ਲਾਲਪੁਰਾ ਚਰਚਿਤ ਰਹੇ, ਉਹ ਹਮੇਸ਼ਾ ਆਪਣਾ ਪੱਖ ਰੱਖਦੇ ਰਹੇ।
ਹੂੰ।
ਇਹ ਉਹਨਾਂ 'ਚ ਖਾਸੀਅਤ ਹੈ ਕਿ ਉਹ ਆਪਣਾ ਪੱਖ ਜ਼ਰੂਰ ਰੱਖਦੇ ਆ, ਇਹ ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਪੱਖ ਰੱਖਦੇ ਨੇ, ਜੀ ਜੀ।
ਹੁਣ ਇੱਕ ਵੀਡੀਓ ਵਾਇਰਲ ਹੋ ਗਈ ਕਿ ਲਾਲਪੁਰਾ ਸਾਹਿਬ ਦਾ ਬ੍ਰਦਰ ਇਨ ਲਾਅ, ਸਾਲਾ, ਉਹ ਤੇ ਭਾਈ ਡੰਡੇ ਨਾਲ ਔਰਤਾਂ ਨੂੰ ਕੁੱਟ ਰਿਹਾ,
ਹੂੰ ਜੀ। ਓ। ਹੂੰ।
ਔਰਤਾਂ ਨੂੰ ਕੁੱਟ ਰਿਹਾ ਹੈ। ਤੇ ਮਾਮਲਾ ਇਹ ਆ, ਕਹਿੰਦੇ ਆ ਕਿ ਤਿੰਨ ਕਿੱਲੇ ਜ਼ਮੀਨ ਜਿਹੜੀ ਹੈ
ਹੂੰ।
ਉਹ ਰੌਲੇ ਦਾ ਸਬੱਬ ਆ, ਪਰਿਵਾਰ ਕਈ ਕਿਸਮ ਦੇ ਦੋਸ਼ ਲਾਉਂਦਾ ਹੈ।
ਜੀ। ਹੂੰ ਹੂੰ।
ਤੇ ਹਿਸਾਬ ਲਾ ਲਓ, ਵਿਧਾਇਕ ਨੂੰ ਆਪਣੇ ਸਾਲੇ ਦੇ ਉਲਟ ਵੀਡੀਓ ਪਾਉਣਾ ਪਿਆ ਕਿ ਮੈਂ ਡੀਡੀਆਰ ਕਟਵਾ ਦਿੱਤੀ ਹੈ। ਰਾਜਨੀਤੀ ਕਰਨ ਦੀ ਥਾਂ ਤੇ ਮਜੀਠੀਏ ਹੋਰੀ ਜਾਂ ਸਿੱਕੀ ਸਾਹਿਬ ਹੋਰੀ ਕਿ ਬਾਈ ਉਹ ਪਰਿਵਾਰ ਨੂੰ ਭੇਜਣ ਤੇ ਕਾਰਵਾਈ ਜਿਹੜੀ ਆ, ਜੇ ਮੇਰਾ ਸਾਲਾ ਦੋਸ਼ੀ ਤੇ ਹੋਣੀ ਚਾਹੀਦੀ ਹੈ।
ਹੂੰ। ਜੀ।
ਮਾਮਲਾ ਬਹੁਤ ਵੱਡਾ ਸੀਗਾ,
ਵੱਡਾ ਬਣ ਜਾਣਾ ਸੀ ਕਿਉਂਕਿ ਵੀਡੀਓ ਆ ਗਈ ਸੀ।
ਔਰਤਾਂ ਨੂੰ ਕੁੱਟਿਆ ਜਾ ਰਿਹਾ ਸਰ।
ਜੀ ਜੀ, ਬਿਲਕੁਲ ਬਿਲਕੁਲ।
ਪਰ ਤੁਸੀਂ ਇਹ ਦੇਖੋ ਕਿ ਬਈ ਇਹ ਕਿੱਡੀ ਗਲਤ ਗੱਲ ਹੈ ਯਾਰ।
ਹੂੰ। ਹੂੰ।
ਤੁਹਾਡਾ ਰਿਸ਼ਤੇਦਾਰ ਸਾਲਾ ਭਣਵਈਆ ਬਹੁਤ ਨੇੜ ਦੀ ਰਿਸ਼ਤੇਦਾਰੀ ਹੈ।
ਜੀ।
ਇਹ ਵੈਸੇ ਚਲੋ ਹੋ ਸਕਦਾ ਉਹਨਾਂ ਦੇ ਕਹਿਣ ਦਾ ਮਤਲਬ ਕਿ ਮੈਂ ਕੋਈ ਰਿਸ਼ਤੇਦਾਰ ਦੀ ਗਲਤੀ ਦਾ ਜ਼ਿੰਮੇਵਾਰ ਕਿਵੇਂ, ਬਿਲਕੁਲ ਇਹ ਗੱਲ ਦਰੁਸਤ ਹੈ।
ਹੂੰ ਹੂੰ।
ਮੈਂ ਹਮੇਸ਼ਾ ਕਹਿੰਦਾ ਹੁੰਦਾ, ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਵੀ ਮੈਂ ਕਿਹਾ ਸੀ, ਮੇਰੀ ਅੰਮ੍ਰਿਤਪਾਲ ਸਿੰਘ ਨਾਲ ਅਸਹਿਮਤੀ ਹੋ ਸਕਦੀ ਹੈ, ਪਰ ਮੈਂ ਕਿਹਾ ਸੀ ਕਿ ਯਾਰ ਕਿ ਠੀਕ ਆ, ਚਲੋ ਉਹਦੀ ਆਪਦੀ ਸੀਗੀ ਸੋਚਣੀ, ਬਟ ਉਹਦੇ ਭਰਾ ਜਿਹੜਾ ਬਾਹਰ ਹੈ ਉਹ ਅੰਦਰ ਹੈ, ਉਹਦੀ ਕਿਸੇ ਕਰਤੂਤ ਵਾਸਤੇ ਉਹ ਕਿਵੇਂ ਜ਼ਿੰਮੇਵਾਰ ਹੋ ਸਕਦਾ, ਜਾਂ ਕਿਸੇ ਕੰਮ ਵਾਸਤੇ ਕਿਵੇਂ, ਕਿਸੇ ਗਲਤ ਜਾਂ ਸਹੀ ਵਾਸਤੇ ਕਿਵੇਂ ਉਹ ਜ਼ਿੰਮੇਵਾਰ ਹੋ ਸਕਦਾ।
ਜੀ ਜੀ। ਹੂੰ। ਹੂੰ। ਬਿਲਕੁਲ। ਹੂੰ ਹੂੰ, ਜੀ ਜੀ ਜੀ।
ਹਾਲਾਂਕਿ ਚਲੋ ਕੁਝ ਲੋਕ ਸੋਚਦੇ ਆ, ਪਰ ਮੇਰਾ ਮੰਨਣਾ ਕਿ ਕਈ ਵਾਰ ਕਈ ਵਾਰ ਤੇ ਮਿੱਥ ਕੇ ਭਰਾ ਗਲਤ ਕਰਦੇ ਆ ਕਿ ਤੇਰੀ ਮਿੱਟੀ ਕਰਨੀ ਕਰਨੀ ਹੈ।
ਹੂੰ।
ਸੱਚ ਹੈ, ਫੈਕਟ ਹੈ ਸਾਹਿਬ,
ਜੀ ਜੀ ਜੀ।
ਸਾਡੇ ਨਾਲ ਹੋਈਆਂ ਬੀਤੀਆਂ ਨੇ, ਤੇ ਇਸੇ ਕਰਕੇ ਬਹੁਤ ਲੋਕਾਂ ਨਾਲੋਂ ਨਾਤਾ ਹੀ ਤੋੜ ਕੇ ਬੈਠੇ ਆ ਕਿ ਠੀਕ ਆ ਬਾਈ ਯਾਰ, ਜੋ ਮਰਜ਼ੀ ਕਰੀ ਜਾਓ, ਤੁਹਾਡੀ ਜ਼ਿੰਦਗੀ ਆ।
ਹੂੰ।
ਹੁਣ ਇਹ ਗੱਲ ਤੇ ਠੀਕ ਆ, ਪਰ ਕੀ ਉਹਨਾਂ ਬੰਦਿਆਂ 'ਚ ਨੁਕਸ ਨਹੀਂ ਹੈ ਜਿਹੜੇ ਇਹ ਜ਼ਿੰਮੇਵਾਰੀ ਨਹੀਂ ਸਮਝਦੇ ਕਿ ਤੁਹਾਡਾ ਭਣਵਈਆ ਕੀ ਹੈ, ਤੁਹਾਡਾ ਭਰਾ ਕੀ ਹੈ?
ਹੂੰ।
ਘੱਟੋ ਘੱਟ ਉਹ ਗਲਤ ਤੇ ਹੈ ਨਾ।
ਜੀ। ਬਿਲਕੁਲ। ਤੁਸੀਂ ਦੂਸਰੇ ਦੂਸਰੇ ਜਾਂ ਪੋਜੀਸ਼ਨ ਤੇ ਦੇਖਣੀ ਚਾਹੀਦੀ।
ਇਹ ਚੀਜ਼ ਤੁਹਾਨੂੰ ਖੁੱਲ੍ਹ ਕੇ ਕਹਿਣੀ ਚਾਹੀਦੀ ਆ, ਤੋੜੋ ਨਾਤਾ ਇਹਨਾਂ ਨਾਲ, ਕਹੋ ਕਿ ਸਮਾਜਿਕ ਤੌਰ ਤੇ ਬਾਈ ਮੈਂ ਉਦੋਂ ਤੱਕ ਤੇਰੇ ਘਰ ਨਹੀਂ ਵੜੂੰਗਾ ਜਦੋਂ ਤੱਕ ਤੈਨੂੰ ਇਸ ਕੇਸ ਚੋਂ ਕਲੀਨ ਚਿੱਟ ਨਹੀਂ ਮਿਲਦੀ ਜਾਂ ਉਹਨਾਂ ਦੇ ਪੈਰੀ ਪੈ ਕੇ ਮਾਫੀ ਨਹੀਂ ਮੰਗਦਾ।
ਹੂੰ। ਜੀ। ਹੂੰ, ਜੋ ਗਲਤ ਹੈ ਸੋ ਗਲਤ ਹੈ।
ਇੱਥੇ ਇੱਥੇ ਵੀ ਜ਼ਮੀਨ ਦਾ ਰੌਲਾ, ਆ ਥੋੜੇ ਦਿਨ ਪਹਿਲਾਂ ਲਾਲਜੀਤ ਸਿੰਘ ਭੁੱਲਰ ਹੋਰਾਂ ਤੇ ਕਥਿਤ ਤੌਰ ਤੇ ਦੋਸ਼ ਲੱਗੇ, ਐਨ ਆਰ ਆਈ ਕੁੜੀ ਨੇ ਲਾਏ, ਉਹ ਬੀਬੀ ਨੇ ਲਾਏ, ਉਹ ਵੀ ਕਾਫੀ ਵੱਡੀ ਢੇਰੀ ਦੀ ਮਾਲਕਣ ਆ, ਤਾਂ ਉਹਨਾਂ ਨੇ ਵੀ ਜ਼ਮੀਨ ਦਾ ਮਤਲਬ ਕਿ ਫਿਰ ਉਹੀ ਗੱਲਾਂ ਆ ਗਈਆਂ ਨਾ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜ਼ਮੀਨ
ਹੂੰ। ਜੀ। ਹੂੰ। ਬਿਲਕੁਲ।
ਇਹ ਵਿੱਚ ਆਉਂਦੀ ਆ ਸਿਆਸਤ ਦੇ, ਤੇ ਇੱਥੇ ਵੀ ਜ਼ਮੀਨੀ ਝਗੜਾ। ਉਹ ਮੈਨੂੰ ਗੱਲ ਚੇਤੇ ਆ ਗਈ, ਆਪਾਂ ਉਹ ਚਲਦੇ ਚਲਦੇ ਉਹ ਅਕਾਲੀਆਂ ਦੀ ਗੱਲ ਕੀਤੀ ਸੀ ਕਿ ਇਹੀ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਪਿਛਲੀਆਂ ਸਰਕਾਰਾਂ ਨੂੰ ਬਹੁਤ ਵੱਡੀ ਹਾਨੀ ਦੇ ਗਈਆਂ, ਤੇ ਉਹੀ ਚੀਜ਼ਾਂ ਤੁਹਾਡੇ ਇੱਥੇ ਵਾਪਰ ਰਹੀਆਂ।
ਜੀ ਜੀ। ਸਰਕਾਰਾਂ ਵੇਲੇ ਹੋਈਆਂ। ਹੂੰ। ਜੀ।
ਪਰ ਲਾਲਪੁਰਾ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਸਵਾਦ ਤੇ ਤਾਂ ਆ, ਕਹਿ ਦਿਓ ਐਲਾਨੀਆ ਕਿ ਬਾਈ ਤੇਰੇ ਨਾਲ ਮੇਰਾ ਹੁਣ ਸਰੋਕਾਰ ਨਹੀਂ ਹੈ, ਜਦੋਂ ਤੱਕ ਤੈਨੂੰ ਕਲੀਨ ਚਿੱਟ ਨਹੀਂ ਮਿਲਦੀ ਤੇ ਜਾਂ ਤੂੰ ਜਾ ਕੇ ਉਹਨਾਂ ਦੇ ਪੈਰੀਂ ਪੈ ਕੇ ਮਾਫੀ ਨਹੀਂ ਮੰਗਦਾ, ਕਿਉਂਕਿ ਵੀਡੀਓ ਤਾਂ ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਏ ਆਈ ਨਿਰਮਿਤ ਆ, ਜਿਵੇਂ ਡਾਕਟਰ ਰਵਜੋਤ ਜੀ ਕਹਿ ਗਏ।
ਹੂੰ। ਹੂੰ। ਜੀ। ਹੂੰ। ਬਿਲਕੁਲ। ਅੱਜ ਕੱਲ੍ਹ ਹਰੇਕ ਵਾਰੀ ਇਹ ਨਹੀਂ ਇਹ ਗੱਲ ਚੱਲਦੀ ਨਾ।
ਜੀ ਜੀ
ਖੈਰ ਜੀ, ਬਿਲਕੁਲ ਮਿੰਟੂ ਜੀ। ਖੈਰ ਇੱਕ ਨਾ ਮਿੱਤਰ ਕਹਿ ਰਹੇ ਨੇ ਪੰਜਾਬ ਕਿੰਗਸ ਦੀ, ਵੈਸੇ ਜੀ ਆਪਾਂ ਇਹ ਗੱਲ ਕੱਲ੍ਹ ਕਰ ਲਈ ਸੀਗੀ, ਇਹ ਕਹਿੰਦੇ ਕਿ ਤੁਸੀਂ ਉਹ ਮੁੰਡੇ ਦੀ ਗੱਲ ਕਰਿਓ ਜਿਹੜਾ ਕੱਲ੍ਹ ਵਾਲੀਬਾਲ ਵਾਲੇ ਦੀ।
ਨਹੀਂ ਸਰ, ਕੀਤੀ ਹੈ ਜੀ, ਅਸੀਂ ਕੱਲ ਕਰ ਲਈ ਆ, ਵਾਲੀਬਾਲ ਵਾਲੇ ਮੁੰਡੇ ਦੀ ਵੀ ਕੀਤੀ ਆ, ਤੇ ਜਿਹੜਾ ਮੱਲਾਂ ਵਾਲੇ ਕੋਲ ਕਤਲ ਹੋਇਆ ਡਾਕਟਰ ਦਾ ਭਰਾ ਜਿਹੜਾ, ਉਹ ਡਾਕਟਰ ਸਾਹਿਬ ਉੱਥੇ ਕਰ ਰਹੇ ਨੇ ਸ਼ਾਇਦ ਐਮ ਡੀ ਉੱਥੇ ਜੈਪੁਰ ਰਾਜਸਥਾਨ ਦੇ ਵਿੱਚ।
ਹਾਂਜੀ ਹਾਂਜੀ। ਜ਼ਮੀਨ ਜੀ ਜੀ। ਹੂੰ। ਜੀ ਜੀ।
ਮੈਂ ਤੇ ਇਹ ਵੀ ਤੁਹਾਨੂੰ ਦੱਸ ਦਿੰਦਾ ਸਾਹਿਬ, ਹੋ ਸਕਦਾ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ।
ਹਾਂਜੀ, ਹੋ ਸਕਦਾ ਦੋਸਤਾਂ ਨੇ ਕੱਲ੍ਹ ਵਾਲਾ ਪ੍ਰੋਗਰਾਮ ਨਾ ਸੁਣਿਆ ਹੋਵੇ ਤੇ ਪਰ ਚਲੋ ਮੈਂ ਚੇਤੇ ਕਰਾਤਾ ਤੁਹਾਨੂੰ, ਤੁਸੀਂ ਕੱਲ੍ਹ ਵਾਲਾ ਪ੍ਰੋਗਰਾਮ ਸੁਣ ਸਕਦੇ ਹੋ, ਉਹਦੇ 'ਚ ਅਸੀਂ ਗੱਲ ਕੀਤੀ ਸੀਗੀ ਇਹਦੇ ਬਾਰੇ। ਖੈਰ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ, ਨਾਲ ਨਾਲ ਸਵਾਗਤ ਕਰਦੇ ਹਾਂ ਦੋਸਤਾਂ ਦਾ। ਪਲੀਜ਼ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ ਜੀ।
ਹਾਂਜੀ, ਇਕਤਾਲੀ ਪਰਸੈਂਟ ਕਹਿੰਦੇ ਕਿ ਵੋਟ ਪੋਲ ਹੋ ਗਈ ਆ। ਬਿਲਕੁਲ, ਜੇ ਪੰਜਾਹ ਤੋਂ ਉੱਤੇ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਸੁੱਖ ਦਾ ਸਾਹ ਲੈ ਸਕਦੀ ਆ, ਮੇਰਾ ਇਹ ਮੰਨਣਾ ਹੈ।
ਹੂੰ। ਹੂੰ।
ਬਾਕੀ ਦੇਖੋ ਪੰਜਾਹ ਤੋਂ ਸੱਠ ਵੈਸੇ ਬਹੁਤ ਘੱਟ ਰਹੀ ਆ ਵੋਟ ਪੋਲ, ਘੱਟ ਰਹੀ ਆ ਪੰਜਾਬ ਦੀ, ਇਹ ਇੱਕ ਸੋਚਣ ਦਾ।
ਹੂੰ ਵੈਸੇ ਪਿਛਲੇ ਟਾਈਮ 'ਚ ਵੀ ਆਪਾਂ ਦੇਖਿਆ ਥੋੜ੍ਹਾ ਜਿਹਾ।
ਵੈਸੇ ਓਵਰਆਲ ਜੇ ਇੰਡੀਆ ਦਾ ਤੁਸੀਂ ਦੇਖੋਗੇ ਤਾਂ ਡਾਟਾ ਹੈ ਕਿ ਬਈ ਸਾਰੇ ਪਾਸੇ ਹੀ ਇਹੋ ਹਾਲ ਆ, ਪਰ ਸਾਡੇ ਪੰਜਾਬ ਦੇ ਵਿੱਚ ਲੋਕ ਬਹੁਤ ਗੱਜ ਵੱਜ ਕੇ ਅੱਗੇ ਵੋਟਾਂ ਪਾਉਂਦੇ ਸਨ, ਪਰ ਹੁਣ ਥੋੜਾ ਜਿਹਾ ਕਿਤੇ ਨਾ ਕਿਤੇ ਦੇਖਦੇ ਪਏ ਕਿ ਕੰਮ ਡਾਊਨ ਚੱਲ ਰਿਹਾ ਜੀ।
ਹੂੰ। ਹੂੰ। ਜੀ ਜੀ ਮਿੰਟੂ ਜੀ, ਖੈਰ ਚਲੋ ਇਹ ਤੇ ਹੁਣ ਆਪਾਂ ਨੂੰ ਲੱਗ ਜਾਣਾ ਪਤਾ ਚੱਲਦੇ ਚੱਲਦੇ ਪ੍ਰੋਗਰਾਮ ਦੇ ਵਿੱਚ ਇੱਕ ਅੱਧੀ ਅਪਡੇਸ਼ਨ ਹੋਰ ਆ ਜਾਣੀ ਹੈ ਇਹਦੇ ਬਾਰੇ ਤੇ।